ਪਹਿਲੇ ਪਹਿਰ ਰਹਿਣ ਦੇ ਵਣਜਾਰਿਆ, ਤੈਂ ਜਨਮ ਲਿਆ ਸੰਸਾਰ ਵੇ। ਸੇਵਾ ਚੂਕੋ ਰਾਮ ਕੀ ਵਣਜਾਰਿਆ, ਤੇਰੀ ਬਾਲਕ ਬੁੱਧ ਗਵਾਰ ਵੇ। ਹੇ ਬੰਜਾਰੇ ਜੀਵ, ਸੰਸਾਰ ਦੇ ਜੀਵਨ ਰੂਪੀ ਰਾਤ ਦੇ ਪਹਿਲੇ ਪਹਿਰ ਭਾਵ ਬਾਲਪਨ ਵਿੱਚ ਜਦੋਂ ਤੂੰ ਇਸ ਸੰਸਾਰ ਵਿੱਚ ਜਨਮ ਲਿਆ, ਉਸ ਤੋਂ ਪਹਿਲਾਂ ਤੇਰੀ ਲਿਵ ਮਾਤਾ ਦੇ ਗਰਭ ਦੇ ਵਿੱਚ ਪਰਮਾਤਮਾ ਨਾਲ ਲੱਗੀ ਹੋਈ ਸੀ, ਪਰ ਸੰਸਾਰ ਵਿੱਚ ਆਉਣ ਕਰਕੇ ਤੇਰੀ ਲਿਵ ਪਰਮਾਤਮਾ ਨਾਲੋਂ ਟੁੱਟ ਗਈ। ਕਿ ਜਦੋਂ ਮਾਂ ਦੇ ਪੇਟ ਵਿੱਚ ਸੀ, ਮਾਂ ਦੇ ਗਰਭ ਦੇ ਵਿੱਚ ਸੀ, ਉਸ ਵੇਲੇ ਤੇਰੀ ਲਿਵ ਉਸ ਪਰਮਾਤਮਾ ਨਾਲ ਜੁੜ ਗਈ ਸੀ, ਪਰ ਜਦੋਂ ਤੂੰ ਇਸ ਸੰਸਾਰ ਵਿੱਚ ਆਇਆ ਤੇ ਤੇਰੀ ਲਿਵ ਪਰਮਾਤਮਾ ਨਾਲੋਂ ਟੁੱਟ ਗਈ। ਇਸ ਲਈ ਤੇਰੀ ਬਾਲਪਨ ਵਿੱਚ ਅਣਜਾਣ ਬੁੱਧੀ ਹੋਣ ਕਾਰਨ ਤੂੰ ਪਰਮਾਤਮਾ ਦਾ ਸਿਮਰਨ ਨਹੀਂ ਕੀਤਾ। ਭਾਵ ਕਿ ਆਪਾਂ ਦੇਖਦੇ ਬਚਪਨ ਦੇ ਵਿੱਚ ਸਾਲ ਦਾ ਬੱਚਾ, 2 ਸਾਲਾਂ ਦਾ, 4 ਸਾਲਾਂ ਦਾ, ਉਹਨੂੰ ਪਰਮਾਤਮਾ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਪਰਮਾਤਮਾ ਦਾ ਨਾਮ ਜਪਣਾ ਨਹੀਂ ਜਪਣਾ। ਬਾਲਕ ਬੁੱਧ ਗਵਾਰ ਨ ਚੇਤਉ ਭੂਲਾ ਮਾਇਆ ਜਾਲ ਵੇ, ਕਹਾਂ ਹੋਏ ਪਾਛੇ ਪਛਤਾਏ ਜਲ ਪਹਿਲੇ ਨਾ ਬਾਂਧੇ ਪਾਲ ਵੇ। ਕਿ ਤੇਰੀ ਬਾਲਕ ਬੁੱਧੀ ਹੋਣ ਕਰਕੇ, ਕਿ ਹੇ ਜੀਵ, ਬਚਪਨ ਦੇ ਵਿੱਚ ਤੇਰੀ ਬਾਲਕ ਬੁੱਧੀ ਹੋਣ ਕਰਕੇ ਤੂੰ ਪਰਮਾਤਮਾ ਨੂੰ ਚੇਤੇ ਨਹੀਂ ਕੀਤਾ, ਕਿ ਤੂੰ ਪਰਮਾਤਮਾ ਨੂੰ ਚੇਤੇ ਨਹੀਂ ਕੀਤਾ। ਤੂੰ ਪਰਮਾਤਮਾ ਨੂੰ ਭੁੱਲ ਕੇ ਸੰਸਾਰ ਦੇ ਝੂਠੇ ਮਾਇਆ ਜਾਲ ਵਿੱਚ ਫਸਿਆ ਰਿਹਾ। ਫਿਰ ਭਾਈ ਤੈਨੂੰ ਅੰਤ ਸਮੇਂ ਪਛਤਾਉਣ ਦਾ ਕੀ ਫਾਇਦਾ?
ਤੂੰ ਜਲ ਵਾਂਗ ਭਰਮ ਵਿੱਚ ਰਹਿ ਕੇ, ਬਹਿ ਕੇ, ਜੀਵਨ ਨੂੰ ਰੋਕ ਕੇ ਪਰਮਾਤਮਾ ਵੱਲ ਬੰਨਿਆ ਹੀ ਨਹੀਂ। ਭਾਵ ਆਪਣਾ ਮਨ ਉਸ ਪਰਮਾਤਮਾ ਦੇ ਨਾਲ ਲਗਾਇਆ ਹੀ ਨਹੀਂ। ਕਿ ਬਚਪਨ ਖੇਡਣ ਦੇ ਵਿੱਚ ਜਾਂ ਅਣਜਾਣਪੁਣੇ ਦੇ ਵਿੱਚ ਆਪਣਾ ਸਮਾਂ ਬਤੀਤ ਕਰ ਲਿਆ। ਔਰ ਜਿਸ ਵੇਲੇ ਜਵਾਨੀ ਆਉਂਦੀ ਹੈ, ਸਤਿਗੁਰੂ ਜੀ ਬਖਸ਼ਿਸ਼ ਕਰਦੇ, 20 ਬਰਸ ਕਾ ਭਇਆ ਇਆਨਾ ਥਾਮ ਨ ਸਕਾ ਭਾਵੇ, ਜਨ ਰਵਿਦਾਸ ਕਹੇ ਬਣਜਾਰਿਆ ਜਨਮ ਲਿਆ ਸੰਸਾਰ ਵਿੱਚ। ਕਿ ਭਾਈ, ਤੂੰ 20 ਸਾਲਾਂ ਦਾ ਹੋ ਕੇ ਵੀ ਪਰਮਾਤਮਾ ਦੇ ਨਾਮ ਵੱਲੋਂ ਅਣਜਾਣ ਹੀ ਬਣਿਆ ਰਿਹਾ। ਭਾਈ, ਤੂੰ ਆਪਣੀਆਂ ਗਲਤ ਭਾਵਨਾਵਾਂ ਨੂੰ ਬੰਨ੍ਹ ਕੇ ਆਪਣੇ ਮਨ ਨੂੰ ਪ੍ਰਭੂ ਵੱਲ ਨਹੀਂ ਲਾਇਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਨ ਕਰਦੇ ਹੈ, ਜੀਵ ਤੂੰ ਜਨਮ ਪ੍ਰਭੂ ਦਾ ਭਜਨ ਕਰਨ ਲਈ ਲਿਆ ਸੀ, ਇਸ ਲਈ ਪ੍ਰਭੂ ਦਾ ਤੂੰ ਸਿਮਰਨ ਕਰ। ਕਿ ਜਿਹੜਾ ਪਹਿਲਾ ਸਮਾਂ ਸੀ ਉਹ ਬਚਪਨ ਦੇ ਵਿੱਚ ਅਣਜਾਣਪੁਣੇ ਵਿੱਚ ਗਵਾ ਦਿੱਤਾ, ਪਰ ਜਵਾਨੀ ਤੇਰੇ ਕੋਲ ਹੈ, ਤੂੰ ਪਰਮਾਤਮਾ ਦਾ ਸਿਮਰਨ ਕਰ। ਦੂਜੇ ਪਹਿਰੇ ਰਹਿਣ ਦੇ ਬਣਜਾਰਿਆ ਤੂੰ ਨਿਰਖਤ ਚਾਲੂ ਛਾਵੇ, ਹਰ ਨਾ ਤੂੰ ਮੁਦਰ ਧਿਆਇਆ ਬਣਜਾਰਿਆ ਤੈ ਲਈ ਨ ਸਕਾ ਨਾਵੇ। ਕਿ ਹੇ ਬੰਜਾਰੇ ਜੀਵ, ਤੂੰ ਰਾਤ ਰੂਪੀ ਜੀਵਨ ਦੇ ਦੂਸਰੇ ਪਹਿਰ ਭਾਵ ਜਵਾਨ ਅਵਸਥਾ ਵਿੱਚ ਸੰਸਾਰ ਦੇ ਝੂਠੇ ਜੀਵਨ ਨੂੰ ਦੇਖਦੇ ਹੋਏ ਪ੍ਰਭੂ ਨੂੰ ਭੁਲਾ ਕੇ ਅਗਿਆਨਤਾ ਰੂਪੀ ਹਨੇਰੇ ਵਿੱਚ ਜਾ ਰਿਹਾ ਹੈ। ਕਿ ਹੇ ਬੰਜਾਰਿਆ, ਤੂੰ ਹਰ ਨੂੰ ਧਿਆਇਆ ਨਹੀਂ, ਤੂੰ ਪ੍ਰਭੂ ਨੂੰ ਦਾ ਨਾਮ ਜਪ ਨਹੀਂ ਸਕਿਆ। ਭਾਵ ਆਪਣੇ ਜਵਾਨੀ ਦੇ ਜੋਸ਼ ਦੇ ਵਿੱਚ, ਆਪਣੇ ਹੁਸਨ ਦੇ ਵਿੱਚ ਹੀ ਉਸੇ ਚੀਜ਼ ਨੂੰ ਤੂੰ ਦੇਖਦਾ ਰਿਹਾ। ਨਾਮ ਨਾ ਲਿਆ ਔਗਣ ਕੀਆ, ਇਸ ਜੋ ਬਣ ਕੇ ਤਾਨਵੇ, ਆਪਣੀ ਪਰਾਈ ਗਿਨੀ ਨ ਕਾਈ, ਮੰਦ ਕਰਮ ਕਮਾਨਵੇ। ਕਿ ਹੇ ਭਾਈ, ਤੂੰ ਜਵਾਨੀ ਦੇ ਹੰਕਾਰ, ਕਿ ਜਦੋਂ ਜਵਾਨੀ ਆਉਂਦੀ ਨਾ, ਉਸ ਵੇਲੇ ਜੀਵ ਆਖ ਦਿੰਦਾ ਕਿ ਮੈਨੂੰ ਕਿਸੇ ਦੀ ਲੋੜ ਨਹੀਂ ਹੈ, ਇੱਥੇ ਤੱਕ ਕਿ ਆਪਣੇ ਰਿਸ਼ਤੇਦਾਰਾਂ, ਭੈਣਾਂ ਭਰਾਵਾਂ ਨੂੰ ਕਈ ਵਾਰ ਆਖ ਦਿੰਦਾ ਕਿ ਮੈਨੂੰ ਲੋੜ ਨਹੀਂ ਕਿਸੇ ਦੀ ਜਵਾਨੀ ਵਿੱਚ। ਭਾਵ ਜਵਾਨੀ ਦੀ ਜੋ ਜਵਾਨੀ ਦਾ ਨਸ਼ਾ, ਹੁਸਨ ਦਾ ਨਸ਼ਾ ਹੁੰਦਾ, ਉਸੇ ਨਸ਼ੇ ਦੇ ਕਾਰਨ ਝੂਠੇ ਮਾਣ ਵਿੱਚ ਪਰਮਾਤਮਾ ਦਾ ਨਾਮ ਨਹੀਂ ਜਪਿਆ। ਆਪਣੇ ਜੀਵਨ ਸਾਥੀ ਅਤੇ ਪਰਾਈ ਔਰਤ ਦੀ ਸੰਗਤ ਪ੍ਰਤੀ ਨਹੀਂ ਸੋਚਿਆ, ਸਗੋਂ ਖੋਟੇ ਕਰਮ ਕਮਾਉਣ ਵਿੱਚ ਹੀ ਲੱਗਿਆ ਰਿਹਾ। ਭਾਵ ਕਿ ਆਪਣੀ ਜਵਾਨੀ ਦੇ ਕਾਰਨ ਪਰਮਾਤਮਾ ਦੇ ਨਾਮ ਤੋਂ ਦੂਰ ਰਿਹਾ। ਸਾਹਿਬ ਲੇਖਾ ਲੇਸੀ ਤੂੰ ਪਰਦੇਸੀ, ਫੇਰ ਪਰੇ ਤੁਝ ਤਾਵੇ ਜਨ ਰਵਿਦਾਸ ਕਹੇ ਬਣਜਾਰਿਆ, ਤੂੰ ਨਿਰਖਤ ਚਾਲਿਓ ਛਾਵੇ। ਕਿ ਹੇ ਜੀਵ, ਜਦੋਂ ਪਰਮਾਤਮਾ ਤੇਰੇ ਪਾਸੋਂ ਕਰਮਾਂ ਦਾ ਲੇਖਾ ਮੰਗੇ ਤਾਂ ਤੈਨੂੰ ਤੇਰੇ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਪੈਣਾ ਹੈ। ਉਸ ਵੇਲੇ ਤੇਰੇ ਤੇ ਮੁਸੀਬਤਾਂ ਪੈਣਗੀਆਂ। ਤੂੰ ਜੀਵਨ ਦੇ ਦੂਜੇ ਪਹਿਰ ਵਿੱਚ ਅਗਿਆਨਤਾ ਕਾਰਨ ਖੋਟੇ ਕਰਮਾਂ ਵਿੱਚ ਪੈ ਕੇ ਹਨੇਰੇ ਵੱਲ ਜਾ ਰਿਹਾ ਹੈ। ਤੇ ਜਦੋਂ ਜਵਾਨ ਅਵਸਥਾ ਹੁੰਦੀ ਹੈ ਨਾ, ਮਾਪਿਆਂ ਨੂੰ ਫਿਕਰ ਹੁੰਦਾ ਹੈ ਬੱਚੇ ਦਾ ਕਿ ਬੱਚਾ ਗਲਤ ਪਾਸੇ ਨਾ ਲੱਗ ਜਾਵੇ, ਨਸ਼ਿਆਂ ਵਿੱਚ ਨਾ ਲੱਗ ਜਾਵੇ, ਕਿਸੇ ਨਾਲ ਲੜਾਈ ਝਗੜਾ ਨਾ ਕਰ ਲਵੇ। ਮਾਪਿਆਂ ਨੂੰ ਫਿਕਰ ਹੁੰਦਾ ਹੈ। ਇਸੇ ਤਰ੍ਹਾਂ ਗੁਰੂ ਨੂੰ ਫਿਕਰ ਹੁੰਦਾ ਹੈ। ਤੇ ਗੁਰੂ ਸਾਡਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਹੜੀ ਆਪਣੀ ਬਾਣੀ ਦੇ ਰਾਹੀਂ ਸਾਨੂੰ ਸਮਝਾ ਰਹੇ ਹਨ ਕਿ ਭਾਈ ਜਿਹੜੀ ਜਵਾਨੀ ਹੈ ਉਹ ਤੂੰ ਹਨੇਰੇ ਵਿੱਚ, ਭਾਵ ਕਿ ਆਪਣੀ ਜਵਾਨੀ ਦੇ ਜੋਸ਼ ਦੇ ਵਿੱਚ ਗਲਤ ਪਾਸੇ ਲਿਜਾ ਰਿਹਾ। ਤੀਜੇ ਪਹਿਰੇ ਰਹਿਣ ਦੇ ਬਣਜਾਰਿਆ, ਤੇਰੇ ਢਿੱਲੇ ਪੜੇ ਪ੍ਰਾਣ ਵੇ, ਕਾਇਆ ਰਵਾਨੀ ਨਾ ਕਰੇ ਬਣਜਾਰਿਆ, ਘਟ ਭੀਤਰ ਵਸੇ ਕੁ ਜਾਨਵੇ। ਕਿ ਹੇ ਬੰਜਾਰੇ ਜੀਵ, ਜਦੋਂ ਤੇਰੀ ਜੀਵਨ ਰੂਪੀ ਰਾਤ ਦਾ ਤੀਜਾ ਪਹਿਰ, ਭਾਵ ਢਲਦੀ ਉਮਰ ਆਈ, ਤਾਂ ਤੇਰੇ ਪਿਆਰੇ ਪ੍ਰਾਣ ਢਿੱਲੇ ਪੈਣ ਲੱਗ ਪੈਣਗੇ। ਹੇ ਜੀਵ, ਤੇਰਾ ਸਰੀਰ ਕਮਜ਼ੋਰ ਹੋ ਰਿਹਾ ਹੈ। ਕਿ ਜਦੋਂ ਆਪਾਂ ਦੇਖੀਏ ਨਾ 60 ਸਾਲ ਤੋਂ ਬਾਅਦ 70 ਸਾਲ ਦੇ ਕਰੀਬ ਜਦੋਂ ਆਉਂਦਾ ਬੰਦਾ ਤੇ ਸਤਿਗੁਰੂ ਜੀ ਉਸ ਗੱਲ ਦੀ ਆਪਣੀ ਬਾਣੀ ਦੇ ਰਾਹੀਂ ਬਿਆਨ ਕਰ ਰਹੇ ਹਨ ਕਿ ਭਾਈ ਤੇਰੇ ਜੀਵਨ ਰੂਪੀ ਰਾਤ ਦਾ ਜਿਹੜਾ ਤੀਜਾ ਪਹਿਰ ਹੈ, ਭਾਵ ਢਲਦੀ ਉਮਰ ਜਦੋਂ ਆਈ ਤਾਂ ਤੇਰੇ ਪ੍ਰਾਣ ਢਿੱਲੇ ਪੈਣ ਲੱਗ ਪੈਣਗੇ, ਸਰੀਰ ਤੇਰਾ ਕਮਜ਼ੋਰ ਹੋ ਜਾਣਾ ਹੈ। ਹੇ ਵਣਜਾਰਿਆ, ਹੁਣ ਤੈਨੂੰ ਜਾਂ ਹੁਣ ਤੂੰ ਕੀ ਕਰੇਗਾ? ਤੇਰੇ ਅੰਦਰ ਅਜੇ ਵੀ ਸਮਝ ਨਹੀਂ ਆਈ, ਹਾਲੇ ਵੀ ਸਮਝ ਨਹੀਂ ਆਈ ਕਿ ਤੂੰ ਬਸ ਆਪਣੇ ਆਪ ਦੇ ਵਿੱਚ ਹੀ ਕਿਹੜੇ ਨਸ਼ੇ ਦੇ ਵਿੱਚ, ਭਾਵ ਕਿ ਦੁਨਿਆਵੀ ਮਾਇਆ ਦੇ ਵਿੱਚ ਹੀ ਲੱਗਿਆ ਰਿਹਾ। ਏਕ ਬਸੇ ਕੋ ਜਾਨ ਕਾਇਆ ਗੜ ਭੀਤਰ ਪਹਿਲਾ ਜਨਮ ਗਵਾਈਵੇ, ਅਬ ਕੀ ਬੇਰ ਨਾ ਸੁਕਰਤ ਕਿਉ ਬਹੁਰ ਨ ਜੇ ਗੜ ਪਾਈਵੇ। ਕਿ ਹੇ ਜੀਵ, ਤੇਰੇ ਸਰੀਰ ਰੂਪੀ ਕਿਲੇ ਦੇ ਅੰਦਰ, ਕਿ ਸਾਡੇ ਸਰੀਰ ਦੇ ਅੰਦਰ ਇੱਕ ਪ੍ਰਭੂ ਵਸ ਰਿਹਾ ਹੈ। ਜੀਵਨ ਦਾ ਹੁਣ ਤੱਕ ਦਾ ਸਮਾਂ ਪ੍ਰਭੂ ਨੂੰ ਭੁੱਲ ਕੇ ਅਜ਼ਾਈ ਗਵਾ ਲਿਆ ਹੈ। ਆਪਾਂ ਦੇਖੀਏ ਸਾਡੀ ਉਮਰ ਕਿਸੇ ਦੀ 20 ਸਾਲ, ਕਿਸੇ ਦੀ 40 ਸਾਲ, ਕਿਸੇ ਦੀ 60 ਸਾਲ, ਕਿਸੇ ਦੀ 70 ਸਾਲ। ਪੁੱਛ ਕੇ ਦੇਖੀਏ ਕੰਮ ਇਹ ਸਮਾਂ ਕਿਵੇਂ ਬੀਤ ਗਿਆ, ਪਤਾ ਹੀ ਨਹੀਂ ਲੱਗਣਾ ਸਾਨੂੰ ਕਿੱਦਾਂ ਸਮਾਂ ਬੀਤ ਗਿਆ। ਅਸੀਂ ਆਪਣੇ ਕੰਮਾਂ ਦੇ ਵਿੱਚ, ਆਪਣੇ ਘਰ ਦੇ ਕੰਮਾਂ ਦੇ ਵਿੱਚ ਇੰਨਾ ਕੁ ਆਪਣੇ ਆਪ ਨੂੰ ਬਿਜ਼ੀ ਕਰ ਲਿਆ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਰੀ ਉਮਰ ਕਿੱਦਾਂ ਬੀਤ ਗਈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜੀਵਨ ਦਾ ਹੁਣ ਤੱਕ ਦਾ ਸਮਾਂ ਪ੍ਰਭੂ ਨੂੰ ਭੁੱਲ ਕੇ ਅਜ਼ਾਈ ਗਵਾ ਲਿਆ ਹੈ। ਹੇ ਭਾਈ, ਹੁਣ ਤੂੰ ਦੁਰਲਭ ਜਨਮ ਪ੍ਰਾਪਤ ਕਰਕੇ ਪ੍ਰਭੂ ਦਾ ਨਾਮ ਜਪਣ ਲਈ ਸ੍ਰੇਸ਼ਟ ਰੂਪੀ ਕਰਮ ਨਹੀਂ ਕੀਤਾ। ਇਹ ਸਰੀਰ ਰੂਪੀ ਕਿਲਾ ਜਿਹੜਾ ਤੈਨੂੰ ਫਿਰ ਦੁਬਾਰਾ ਨਹੀਂ ਮਿਲੇਗਾ। ਕਿ ਜਿਹੜਾ ਇਹ ਅਨਮੋਲ ਜਨਮ ਹੈ, ਇਹ ਤੈਨੂੰ ਦੁਬਾਰਾ ਪ੍ਰਾਪਤ ਨਹੀਂ ਹੋਣਾ। ਬੀਤੀ ਆਯੂ ਭਜਨ ਨਹੀਂ ਕੀਨਾ ਟੇਕ, ਸੇਤ ਪਿਉ ਤਨ ਥਰ ਥਰ ਕੰਬੇ ਹਰ ਸਿਮਰਨ ਨਹੀਂ ਕੀਨਾ। ਕਿ ਉਮਰ ਬੀਤ ਗਈ ਤੇਰੀ ਸਾਰੀ, ਤੇਰੀ ਉਮਰ ਬੀਤ ਗਈ ਹੈ, ਪਰ ਫਿਰ ਵੀ ਤੂੰ ਪਰਮਾਤਮਾ ਦਾ ਨਾਮ ਸਿਮਰਨ ਨਹੀਂ ਕੀਤਾ। ਸੇਤ ਪਿਓ ਤਨ ਥਰ ਥਰ ਕੰਪੈ, ਹਰ ਸਿਮਰਨ ਨਹੀਂ ਕੀਨਾ। ਸਤ ਸੰਤ ਨਹੀਂ ਗੁਰਪਤਿ ਸਿਉ, ਪ੍ਰਭ ਕੀਰਤ ਨਹੀਂ ਗਾਈ। ਨਾ ਸਤਸੰਗ ਕੀਤਾ, ਨਾ ਸੁਣਿਆ, ਨਾ ਪ੍ਰਭੂ ਦੇ ਗੁਣ ਗਾਏ। ਉਮਰ ਸਾਰੀ ਬਤੀਤ ਹੋ ਗਈ, ਪਰ ਹਾਲੇ ਵੀ ਤੈਨੂੰ ਕੁਝ ਵੀ ਪਤਾ ਨਹੀਂ ਲੱਗਾ। ਸਾਰੀ ਉਮਰ ਹੀ ਅਣਜਾਣਪੁਣੇ ਦੇ ਵਿੱਚ ਲੰਘਾ ਦਿੱਤੀ ਹੈ। ਇਹ ਜਿਹੜਾ ਅਨਮੋਲ ਜਨਮ ਹੈ, ਇਹ ਮਨੁੱਖਾ ਜਨਮ ਹੈ, ਇਹ ਬਾਰ-ਬਾਰ ਨਹੀਂ ਮਿਲਦਾ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਕਿ ਬਹੁਤ ਜਨਮਾਂ ਤੋਂ ਬਾਅਦ ਇਹ ਮਨੁੱਖਾ ਜਨਮ ਮਿਲਿਆ ਹੈ, ਇਹ ਵਾਰ-ਵਾਰ ਨਹੀਂ ਮਿਲਦਾ। ਇਹ ਜਨਮ ਤੁਮਾਰੇ ਲੇਖੇ। ਸਤਿਗੁਰੂ ਜੀ ਕਹਿੰਦੇ ਮੈਂ ਤਾਂ ਜਨਮ ਹੀ ਪਰਮਾਤਮਾ ਦੇ ਲੇਖੇ ਲਗਾ ਦਿੱਤਾ ਹੈ। ਕੰਪੀ ਦੇ ਕਾਇਆ ਗਣ ਛਿਨਾ ਫਿਰ ਲਾਗਾ ਪਛਤਾਣਵੇ। ਜਨ ਰਵਿਦਾਸ ਕਹੇ ਵਣਜਾਰਿਆ ਤੇਰੇ ਢਿੱਲੜੇ ਪੜੇ ਪ੍ਰਾਣ ਵੇ। ਕਿ ਵਣਜਾਰਿਆ, ਤੇਰਾ ਸਰੀਰ ਰੂਪੀ ਕਿਲਾ ਕੰਬਣ ਲੱਗ ਪਿਆ ਹੈ। ਬੁਢਾਪਾ ਆਉਣ ਦੇ ਨਾਲ ਸਰੀਰ ਜਿਹੜਾ ਸਾਡਾ ਕੰਬਣ ਲੱਗ ਪੈਂਦਾ ਹੈ। ਕੋਈ ਆਪਾਂ ਥੋੜ੍ਹਾ ਜਿਹਾ ਵੀ ਕੰਮ ਕਰ ਲਈਏ, ਅਸੀਂ ਛੇਤੀ ਥੱਕ ਜਾਂਦੇ ਹਾਂ। ਭਾਵ ਸਰੀਰ ਕਮਜ਼ੋਰ ਹੋਣ ਕਾਰਨ ਕੰਬਣ ਲੱਗ ਪਿਆ ਹੈ। ਜਿਹੜਾ ਜਵਾਨੀ ਦੇ ਵਿੱਚ ਸਾਡੇ ਕੋਲ ਜੋਸ਼ ਹੁੰਦਾ, ਤਾਕਤ ਹੁੰਦੀ ਹੈ, ਉਹ ਬੁਢਾਪੇ ਦੇ ਵਿੱਚ ਨਹੀਂ ਹੁੰਦੇ। ਆਪਾਂ ਜਿਹੜਾ ਜਵਾਨੀ 'ਚ ਦੌੜ ਦੌੜ ਕੇ ਕੰਮ ਕਰ ਲੈਂਦੇ ਹਾਂ, ਉਹ ਬੁਢਾਪੇ ਵਿੱਚ ਨਹੀਂ ਹੁੰਦਾ। ਭਾਵ ਕਿ ਜੇ 10, 20, 50 ਕਿਲੋ ਸਾਡੇ ਤੋਂ ਸਮਾਨ ਅਸੀਂ ਚੱਕਣਾ ਹੋਵੇ, ਜਵਾਨੀ 'ਚ ਚੱਕ ਸਕਦੇ, ਬੁਢਾਪੇ ਦੇ ਵਿੱਚ ਨਹੀਂ ਚੱਕ ਹੁੰਦਾ। ਸਤਿਗੁਰੂ ਜੀ ਕਹਿੰਦੇ ਸਰੀਰ ਕੰਬਣ ਲੱਗ ਪਿਆ ਬੁਢਾਪਾ ਆਉਣ ਕਾਰਨ, ਕਿਉਂਕਿ ਤੂੰ ਪ੍ਰਭੂ ਦਾ ਸਿਮਰਨ ਨਹੀਂ ਕੀਤਾ, ਇਸ ਲਈ ਤੂੰ ਹੁਣ ਪਛਤਾ ਰਿਹਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਕਿ ਹੇ ਵਣਜਾਰਿਆ, ਜ਼ਿੰਦਗੀ ਦੇ ਤੀਸਰੇ ਪਹਿਰ ਆਉਣ ਨਾਲ ਤੇਰੇ ਪ੍ਰਾਣ ਢਿੱਲੇ ਪੈ ਰਹੇ ਹਨ, ਇਸ ਲਈ ਤੂੰ ਪ੍ਰਭੂ ਨੂੰ ਚੇਤੇ ਕਰ। ਚੌਥੇ ਪਹਿਰੇ ਰਹਿਣ ਦੇ ਵਣਜਾਰਿਆ ਤੇਰੇ ਕੰਪਣ ਲਾਗੀ ਦੇਵੇ, ਸਾਹਿਬ ਲੇਖਾ ਮੰਗਿਆ ਵਣਜਾਰਿਆ ਤੂੰ ਛਾਡ ਪੁਰਾਣੀ ਥੇਹ ਵੇ। ਕਿ ਹੇ ਵਣਜਾਰਿਆ, ਰਾਤ ਰੂਪੀ ਜੀਵਨ ਦੇ ਚੌਥੇ ਪਹਿਰ ਬੁਢਾਪੇ ਦੇ ਆਉਣ ਨਾਲ ਤੇਰਾ ਸਰੀਰ ਕੰਬਣ ਲੱਗ ਪਿਆ। ਹੁਣ ਪ੍ਰਭੂ ਨੇ ਲੇਖਾ ਮੰਗਣਾ ਤੇ ਤੈਨੂੰ ਇਹ ਸੰਦੇਸ਼ ਭੇਜਿਆ ਹੈ।
ਕਹਿੰਦੇ ਜੀਂਦੇ ਜੀ ਸਾਨੂੰ ਪਰਮਾਤਮਾ ਸੰਦੇਸ਼ ਦੇਣ ਲੱਗ ਪੈਂਦਾ ਹੈ ਕਿ ਭਾਈ ਹਾਲੇ ਵੀ ਸਮਾਂ ਹੈ। ਸਾਡੇ ਕਾਲੇ ਵਾਲ ਚਿੱਟੇ ਹੋ ਜਾਂਦੇ ਹਨ, ਸਾਡੇ ਮੂੰਹ ਦੇ ਅੰਦਰ ਜਿਹੜੇ ਦੰਦ ਹੁੰਦੇ ਨਾ, ਉਹ ਵੀ ਕਮਜ਼ੋਰ ਪੈ ਕੇ ਟੁੱਟ ਜਾਂਦੇ ਹਨ, ਡਿੱਗ ਜਾਂਦੇ ਹਨ। ਸਾਡੇ ਗੋਡੇ ਸਾਡਾ ਸਾਥ ਨਹੀਂ ਦਿੰਦੇ, ਸਾਡੀ ਜਿਹੜੇ ਸਰੀਰ ਹੈ ਸਾਡਾ ਕਮਜ਼ੋਰ ਪੈ ਜਾਂਦਾ, ਸਾਡਾ ਸਾਥ ਛੱਡਣਾ ਸ਼ੁਰੂ ਕਰ ਦਿੰਦਾ, ਭਾਵ ਤਾਕਤ, ਸਰੀਰ ਦੀ ਤਾਕਤ ਘਟ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਤੈਨੂੰ ਪਰਮਾਤਮਾ ਨੇ ਸੰਦੇਸ਼ ਭੇਜ ਦਿੱਤਾ ਕਿ ਤੇਰੇ ਜੀਵਨ ਦਾ ਅੰਤ ਸਮਾਂ ਆ ਰਿਹਾ ਹੈ। ਛਾਡ ਪੁਰਾਣੀ ਜਿੰਦ ਇਆਨਾ ਬਲਦ ਲਦ ਸਵੇਰਿਆ ਵੇ, ਜੰਮ ਕੇ ਆਏ ਬਾਂਧ ਚਲਾਏ ਬਾਰੀ ਊਗੀ ਤੇਰਿਆ ਵੇ। ਕਿ ਹੇ ਜੀਵ, ਅੰਤ ਸਮਾਂ ਆਉਣ ਨਾਲ ਤੈਨੂੰ ਆਪਣਾ ਪੁਰਾਣਾ ਸਰੀਰ, ਭਾਵ ਸਰੀਰ ਕੇ ਇਹ ਜਿਹੜਾ ਸਰੀਰ ਹੈ ਇਹਨੂੰ ਛੱਡ ਕੇ ਜਾਣਾ ਪੈਣਾ ਹੈ। ਆਪਣਾ ਘਰ-ਬਾਰ, ਆਪਣਾ ਪਰਿਵਾਰ ਛੱਡ ਕੇ ਜਾਣਾ ਪੈਣਾ ਹੈ। ਸ਼ੁਭ ਸਮੇਂ ਦਾ ਕੁਝ ਲਾਹਾ ਖੱਟ ਲੈ। ਜਿਵੇਂ ਕਿਸਾਨ ਸਵੇਰਾ ਹੁੰਦੇ ਹੀ ਆਪਣੇ ਬਲਦਾਂ ਨੂੰ ਹੱਕ ਕੇ ਖੇਤਾਂ ਵੱਲ ਲੈ ਕੇ ਜਾਂਦਾ ਹੈ, ਇਸੇ ਤਰ੍ਹਾਂ ਜੀਵਨ ਰੂਪੀ ਰਾਤ ਦੇ ਚੌਥੇ ਪਹਿਰੇ ਦੇ ਬੀਤ ਜਾਣ ਤੇ ਬਾਅਦ ਤੈਨੂੰ ਜਮਦੂਤਾਂ ਨੇ ਇਸੇ ਤਰ੍ਹਾਂ ਬੰਨ੍ਹ ਕੇ ਲੈ ਜਾਣਾ ਹੈ। ਤੇਰੀ ਸੰਸਾਰ ਵਿੱਚ ਆਉਣ ਦੀ ਜਿਹੜੀ ਵਾਰੀ ਹੈ ਉਹ ਮੁੱਕ ਜਾਣੀ ਹੈ। ਪੰਥ ਚਲੇ ਅਕੇਲਾ ਹੋਏ ਦੇਲਾ ਕਿਸ ਕੋ ਦੇ ਸਨੇਵੇ, ਜਨ ਰਵਿਦਾਸ ਕਹੇ ਵਣਜਾਰਿਆ ਤੇਰੇ ਕੰਪਣ ਲਾਗੀ ਦੇਵੇ। ਅੰਤ ਸਮੇਂ ਜੀਵ ਨੂੰ ਪਰਲੋਕ ਦਾ ਔਖਾ ਰਸਤਾ ਇਕੱਲੇ ਹੀ ਤੈਅ ਕਰਨਾ ਪੈਣਾ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਕਠਿਨ ਰਸਤਾ ਵਿੱਚ ਹੋਰ ਕਿਸੇ ਨੇ ਤੇਰਾ ਸਹਾਈ ਨਹੀਂ ਹੋਣਾ। ਫਿਰ ਉਸ ਸਮੇਂ ਤੂੰ ਆਪਣੇ ਕਿਸ ਪਿਆਰੇ ਨੂੰ ਪੁਕਾਰੇਗਾ? ਜਗਤ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਹੇ ਵਣਜਾਰਾ, ਜੀਵਨ ਦਾ ਚੌਥਾ ਪਹਿਰ ਭਾਵ ਬੁਢਾਪਾ ਆਉਣ ਕਾਰਨ ਤੇਰਾ ਸਰੀਰ ਕੰਬਣ ਲੱਗ ਪਿਆ ਹੈ। ਭਾਵ ਕਿ ਅੰਤ ਸਮਾਂ ਕਦੋਂ ਆ ਜਾਣਾ ਪਤਾ ਹੀ ਨਹੀਂ, ਇਸ ਲਈ ਤੂੰ ਪ੍ਰਭੂ ਨੂੰ ਚੇਤੇ ਕਰ ਕਿ ਪੰਥ ਚੱਲੇ ਅਕੇਲਾ ਕਿਸ ਕੋ ਦੇ ਸਨੇਹ। ਕਿਹਨੂੰ ਕਹਿੰਦਾ ਸੁਨੇਹਾ ਦੇਵੇਂਗਾ, ਕਿਹਨੂੰ ਬਾਜਾਂ ਮਾਰੇਗਾ? ਇੱਥੇ ਭੈਣ ਭਰਾ ਸਾਰੇ ਕਹਿੰਦੇ ਬਸ ਸ਼ਮਸ਼ਾਨ ਘਾਟ ਤੱਕ ਨਾਲ ਜਾਂਦੇ ਆ, ਸਰੀਰ ਨੂੰ ਸਾੜ ਕੇ ਸੁਆਹ ਕਰ ਦਿੰਦੇ, ਬਾਕੀ ਸਭ ਕਾਰਜ ਸਾਨੂੰ ਇਕੱਲਿਆਂ ਨੂੰ ਕਰਨੇ ਪੈਂਦੇ। ਫਿਰ ਕਹਿੰਦੇ ਨਾ ਘਰ ਰਹਿੰਦਾ ਸਾਡਾ, ਨਾ ਇਹ ਸਰੀਰ ਰਹਿੰਦਾ ਸਾਡਾ। ਸੋ ਗੁਰੂ ਪਿਆਰੇ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਇਸ ਪਾਵਨ ਸ਼ਬਦ ਵਿੱਚ ਸਭ ਜੀਵਾਂ ਨੂੰ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜੀਵ, ਇਹ ਜਿਹੜਾ ਜੀਵਨ ਹੈ, ਇਹ ਬਾਰ-ਬਾਰ ਨਹੀਂ ਮਿਲਣਾ। ਇਹ ਜਨਮ ਅਮੋਲਕ ਹੈ, ਅਨਮੋਲ ਜਨਮ ਹੈ। ਇਹਦਾ ਕੁਝ ਲਾਹਾ ਖੱਟ ਕੇ ਆਪਣਾ ਜੀਵਨ ਸਫਲਾ ਕਰ ਲੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।